ਬਟਾਲਾਜ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਵੇਂ ਬਣੇ ਤਹਿਸੀਲ ਕੰਪਲੈਕਸ ਦੀ ਇਮਾਰਤ ਦਾ ਕੀਤਾ ਗਿਆ ਉਦਘਾਟਨ ਐਮਐਲਏ ਬਟਾਲਾ ਅਤੇ ਐਮਐਲਏ ਡੇਰਾ ਬਾਬਾ ਨਾਨਕ ਸਮੇਤ ਦੂਸਰੇ ਉਧੇਦਾਰਾਂ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਰਹੇ ਮੌਜੂਦ ਬਟਾਲਾ ਹਲਕੇ ਵਿੱਚ ਵਕਫਾ ਨੇੜਲੇ ਹਲਕਿਆਂ ਦੇ ਕਰੀਬ 314 ਪਿੰਡਾਂ ਦੇ ਲੋਕਾਂ ਨੂੰ ਇੱਕ ਛੱਤ ਹੇਠਾਂ ਵਕਫਾ ਸਰਕਾਰੀ ਸਹੂਲਤਾ ਮਹੱਈਆ ਹੋਣ ਗਿਆ ਗੁਰਨਾਨ ਖਸਾਬ ਦੀ ਚੰਚੋਪਾ ਪਤਰਤੀ ਬਟਾਲਾ ਅੱਜ ਸਭਾਗ ਪ੍ਰਾਪਤ ਹੋਇਆ ਹੈ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ ਉਹ ਉਹਦਾ ਉਦਘਾਟਨ ਕਰਨਾ ਇੱਕੋ ਛੱਤ ਹਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ ਜਿਹਦੇ ਵਿੱਚ ਤਹਿਸੀਲਦਾਰ ਆਫਿਸ ਐਸ ਡੀ ਐਮ ਆਫਿਸ ਸੀਲਰਗ ਦੀ ਕੋਰਟ ਐਸ ਡੀ ਐਮ ਕੋਰਟ ਪਰਿਵਾਰੀ ਪਰਿਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ ਪਾਨੂੰਗੋ ਇਸ ਤੋਂ ਲਾਗ ਫਰਦ ਕੇ ਅੰਦਰ ਸੇਵਾ ਕੇਂਦਰ ਸਾਰੇ ਕੁਝ ਹੱਥ ਲਿਆ ਗਏ ਤੇ ਨਾਲ ਹੀ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਟਾ ਤੇ ਹੋਰ ਜਿਹੜੀਆਂ ਲੀਗਲ ਅਮਕਾਂ ਲਈ ਜਿੱਥੇ ਲੋਕ ਜਿਆਦਾ ਆਉਂਦੇ ਨੇ ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ ਵਿਚੋ ਹੁੰਦਾ ਸੀ ਉੱਥੇ ਜਾ ਕੇ ਕਾਫੀ ਜੰਸਟਡ ਹੋ ਗਿਆ ਸੀਗਾ ਬਹੁਤ ਟ੍ਰੈਫਿਕ ਪੁਰੇ ਦਾ ਜਾਮ ਹੁੰਦੀ ਸੀ ਲੋਕਾਂ ਦੇਖਤਾ ਆਉਂਦੀਆਂ ਸੀ ਸੋ ਬੜੀ ਸ਼ਾਨਦਾਰ ਬਿਲਡਿੰਗ ਜੇ ਅੱਜ ਉਦਘਾਟਨ ਹੋਇਆ ਉਹਦੇ ਬਾਰੇ ਵਿਚਾਰ ਬਟਾਂਦਰੇ ਸਾਰੇ ਹੋ ਰਹੇ ਨੇ ਅ ਜਿਹਨੇ ਬਣਾਉਣ ਦਾ ਵੀ ਮੇਰੇ ਵਕੀਲ ਸਾਹਿਬਾਨ ਵੀ ਇੱਥੇ ਖੜੇ ਨੇ ਉਹਨਾਂ ਨੇ ਵੀ ਗੱਲ ਕਹੀ ਹੈ ਜਿੰਨੇ ਪੰਜ ਸਰਪੰਚ ਜਾਂ ਕਾਉਂਸਲਰ ਨੰਨੇ ਵੀ ਗੱਲ ਕਹੀ ਤੇ ਫਿਰ ਪੁਲਿਸ ਲਾਈਨ ਜਿਹੜੀ ਹੈ ਤੁਸੀਂ ਜਿੰਨੇ ਕਹਿੰਦੇ ਉਹ ਕਹਿੰਦੇ ਉਹਨੂੰ ਵੀ ਕਿਉਂਕਿ ਸਾਰੇ ਕੰਮ ਕੋਰਿਲੇਟਡ ਹੀ ਨੇ ਸਾਰੇ ਤਸੀਮ ਨਾਲ ਜੁੜੇ ਹੋਏ ਨੇ ਸਾਰੇ ਸੋ ਜੇ ਕੋਈ ਬੰਦਾ ਆਵੇ ਉਹਨੂੰ ਇੱਧਰ ਉੱਧਰ ਜ਼ਿਆਦਾ ਟਾਈਮ ਦੀ ਖਜਲਖੁਆਰੀ ਨਾ ਹੋਵੇ इस गल हैूनीवर्सिटी जी है, है। मैं बहुत बोल चुके है। है। जो लाहौर होंगीवर्सिटी जो शिफ्टिंग हुई पार्टी पेल हुशियारपुर आई फिर चंडीगढ़ फंडिंग जारी गोरमेंट कर दी है ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕਾਦਮਿਕ ਖਰਚੇ ਨੇ ਸਾਰੇ ਪੰਜਾਬ ਗਵਰਨਮੈਂਟ ਦਾ ਹੀ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ ਜਮਨਾ ਨਗਰ ਅੰਮ੍ਰਿਤਕੁਰਾ ਅੰਬਾਲਾ ਜਾਂ ਸਹਾਰਨਪੁਰ ਵੀ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦਿੰਦੇ ਸੀ ਪਰ ਉਹ ਅਸੀਂ ਇਹ ਮੰਗ ਜਿਹੜੀ ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ ਮੈਂ ਬਿਲਕੁਲ ਕੋਰਾ ਇਨਕਾਰ ਕਰਦਾ ਸੀ ਦੇਖੋ ਵੀ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ ਅਫਲੀਏਟਡ ਨੇ ਇਸ ਯੂਨੀਵਰਸਿਟੀ ਨਾਲ ਤੇ ਅਸੀਂ ਉਹਨਾਂ ਕਾਲਜਾਂ ਨੂੰ ਹੀ ਵਧੀਆ ਤਰੀਕੇ ਨਾਲ ਚਲਾਉਣਾ ਹੈ ਇਹ ਆਪ ਹੀ ਹਰਿਆਣਾ ਨਿਕਲਿਆ ਸੀ ਪਹਿਲਾਂ ਇਹ ਕਹਿ ਕੇ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੀ ਆਪਣੇ ਕਾਲਜਾਂ ਦੀ ਅਫੀਲੀਏਸ਼ਨ ਵਾਪਸ ਲੈਣੇ ਆ ਉਹਨੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ ਕਿਸੇ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ ਪਰ ਉਹ ਸੈਨੇਟ ਦੇ ਵਿੱਚ ਬਣਾਉਣਾ ਚਾਹੁੰਦੇ ਸੀ ਅਸਲ ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੋਣ ਹੈ ਨਹੀਂਗੇ ਤੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ ਸਿੰਡੀਕੇਟ ਚ ਹੈਗੇ ਨੇ ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੇ ਹਾਂ ਹਥਿਆਣਾ ਚਾਹੁੰਦੇ ਆ ਪਰ ਮੇ ਬੀਬੀ ਐਮਬੀ ਦਾ ਮੁੱਦਾ ਹੈ इवन ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜਾਂਦੇ ਕਿ 26 ਜਨਵਰੀ ਨੂੰ ਜਾਂ 15 ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝੱਕੇ ਸ਼ਾਮਿਲ ਨਹੀਂ ਕੀਤੀ ਜੋ ਪੰਜਾਬ ਤੋਂ ਬਿਨਾ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ ਚ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਉਹ ਮਾਨ ਸਰ ਸੋਚ ਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰ ਨਾਲ ਸੰਬੰਧਿਤ ਹੈ ਭਾਵੇਂ ਪਾਖੜਾ ਬੋਰ ਨਾਲ ਸੰਬੰਧਿਤ ਹੈ ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਤ ਹੈ এডਿਕੇਸ਼ਨ ਨਾਲ ਸੰਬੰਧਤ ਹੈ ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ ਔਰ ਜੇ ਤਾਂ ਉਹ ਲੀਗਲੀ ਕੋਈ ਸਹੀ ਆ ਸੀ ਜੇ ਤਾਂ ਇਦਾਂ ਮੰਨਦੇ ਨੇ ਠੀਕ ਹੈ ਨਹੀਂ ਤਾਂ ਕੋਈ ਹੋਰ ਤਰੀਕੇ ਪਰ ਉਹਨੇ ਪੈਣਗੇ ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੋਈ ਕੂੜ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ ਕਿੱਥੇ ਉਹ ਸਾਡਾ ਕੋਈ ਇਹਦੇ ਨਾਲ ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਨਿਸਟਰ ਤੇ ਸਾਡੇ ਐਮਪੀ ਨੇ ਮੀਤ ਹੇਰ ਮਲਵਿੰਦਰ ਕਾਹੰਗ ਉਹ ਪੰਜਾਬ ਯੂਨੀਵਰਸਿਟੀ ਚ ਪੜੇ ਹੋਏ ਨੇ ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ ਤੇ ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ 57 ਮਨਾ ਰਹੀ ਹੈ ਸਰਕਾਰ ਸਮਰਥਨ ਕਰਾ ਰਹੀ ਹੈ ਉਹਦੇ ਬਾਰੇ ਕੈਮਰਾ ਸਾਡੇ 350 ਸਾਲਾ ਗੁਰੂ ਤੇਗ ਬਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਆ ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ ਜਿੱਥੇ ਚਰਨ ਸ਼ੋਪਾ ਪ੍ਰਾਪਤ ਧਰਤੀ ਹੈ ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹ ਅਸੀਂ ਸਿੱਖ ਵਿਦਵਾਨਾਂ ਤੋਂ ਸਿੱਖ ਪ੍ਰੋਫੈਸਰ ਸਾਹਿਬਾਨ ਤੋਂ ਸੰਤ ਪਾ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲੈਨੇ ਨਕਸ਼ੇ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗਰੰਟਾ ਵੀ ਚਲੇ ਗਏ ਨੇ ਬਹੁਤ ਸਾਰੇ ਪਿੰਡਾਂ ਨੂੰ ਅਸੀਂ 50-50 ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗਰੰਟਾ ਦੇਵਾਂਗੇ ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ ਲਗਭਗ 70 ਕਰੋੜ ਦੇ ਨੇੜੇ ਤੇੜੇ ਗ੍ਰਾਂਟਾਂ ਜਿਹੜੀਆਂ ਨੇ 140 142 ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਉੱਥੇ ਅਲੋਕਿਕ ਕੀਰਤਨ ਵੀ ਹੋਣ ਕੇ ਲੈਟ ਐਂਡ ਸੌਂਗ ਸ਼ੋਅ ਵੀ ਬਟਾਲੇ ਦੇ ਵਿੱਚ ਵੀ ਅੱਜ ਆ ਗਿਆ ਸਾਨੂੰ ਤੇ ਇਸ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ ਸ਼੍ਰੀਨਗਰ ਤੋਂ 18 ਤਰੀਕ ਨੂੰ ਅ ਅਸੀਂ ਜਾਵਾਂਗੇ ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦੇ ਇੱਕ ਪੂਰੇ ਜੱਥੇ ਸਮੇਤ ਉਹ ਯਾਤਰਾ ਸ਼ੁਰੂ ਹੋਊਗੀ ਮਾਲਵੇ ਤੋਂ ਦੋ ਯਾਤਰਾ ਮਹਾਂ ਹੋਣਗੀਆਂ ਇੱਕ ਨਾਲ ਮਾਝੇ ਚੋਂ ਤੁਆਬੇ ਚੋਂ ਤੋਂ 23 24 25 ਦਾ ਬਹੁਤ ਵੱਡਾ ਇੱਕ ਇਤਿਹਾਸਿਕ ਕੱਟ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ 23 ਨੂੰ ਸ੍ਰੀ ਗੁਰੂ ਇੱਕ ਬਾਤੀ ਜੀ ਦੇ 350 ਸਾਲਾ ਸ਼ਹੀਦੀ ਪਰਬ ਤੇ ਅਨੰਦਪੁਰ ਸਾਹਿਬ ਦੇ ਪ੍ਰਕਾਸ਼ ਹੋਣ ਦੇ 25 ਜਿਹਨੂੰ ਪੋਪ ਪੈਣਗੇ 24 ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਅਹਨਨ ਪ੍ਰਸਾਧਿਕ ਕਰ ਰਹੇ ਜਿਸ ਦੇ ਵਿੱਚ ਕਾਫੀ ਗਿਆਕ ਫੈਸਲੇ ਲੈ ਜਾਣ ਮਾਨ ਸਾਹਿਬ ਬੋਰਡ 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 ਦੇਖੋ ਜੀ ਮੈਂ ਕੋ ਜੇ ਕਿਸੇ ਵੀ ਪਾਰਟੀ ਨੂੰ ਈਵੀਐਮ ਤੇ ਜਾਂ ਵੋਟਾਂ ਦੇ ਕੱਟਣ ਤੇ ਜਾਂ ਵੋਟਾਂ ਨੂੰ ਐਡ ਕਰਨ ਤੇ ਜਾਂ ਵੋਟਾਂ ਜਾਲੀ ਵੋਟਾਂ ਪਕਤਾਉਣ ਤੇ ਕੋਈ ਦਰਾਜ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ بجائے ਇਸ ਦੇ ਕਿ ਉਹ ਉਹਨੂੰ ਇਗਨੋਰ ਕਰ ਦੇਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜਦੋਂ ਕੋਈ EVM ਤੇ ਕੋਈ ਵੀ ਪਾਰਟੀ ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਹੈ ਚਾਹੇ ਉਹ ਮਹਾਰਾਸ਼ਟਰ ਦੀ ਹੈ ਚਾਹੇ ਤਾਮਿਲਨਾਡੂ ਦੀ ਹੈ ਚਾਹੇ ਉਹ ਛੱਤੀਸਗੜ੍ਹ ਦੀ ਹੈ ਚਾਹੇ ਕੋਈ ਵੀ ਪਾਰਟੀ ਹੈ ਜਿਉ EVM ਤੇ ਸਵਾਲ ਚੱਕਦੀ ਹੈ ਕਿ EVM ਜਿਹੜੀ ਹੈ ਉਹਦੇ ਚ ਕੋਈ ਗੜਬੜੀ ਹੈ ਤਾਂ BJP EVM ਦੇ ਹੱਕ ਚ ਕਵਾ ਜਾਂਦੀ ਹੈ ਜੇ ਉਹਨਾਂ ਨੂੰ ਮੋਦੀ ਦੀ ਲਹਿਰ ਤੇ ਇੰਨੇ ਜੀਕੀਨ ਹੋ ਕਹਿੰਨ ਭਾਵੇਂ ਜੀ ਬੈਲਟ ਪੇਪਰ ਨਹੀਂ ਪਾ ਲੋ ਜੀ ਭਾਵੇਂ ਜਿਵੇਂ ਮਾਸ਼ੀਨਾ ਚੈੱਕ ਕਰਾ ਜੀ ਅਜੇ ਤੇ ਜਿੱਤ ਨਹੀਂ ਹੈ ਕਿਉਂਕਿ ਸਾਡੇ ਕੋਲੇ મોદી ਸਾਹਿਬ ਨੇ ਜਿਨ੍ਹਾਂ ਦੇ ਜਿਹਰੇ ਨੂੰ ਜਾਂ ਜਿਹਨਾਂ ਨੂੰ ਜਾਂ ਜਿਹਨੂੰ ਕਿ ਲਹਿਰ ਨੂੰ ਵੋਟ ਪਈ ਹੈ ਅਚਾਨਕ ਬੀਜੇਪੀ ਈਵੀਐਮ ਦੇ ਹੱਕ ਚ ਕਿਉਂ ਆ ਜਾਂਦੀ ਹੈ ਨਹੀਂ ਨਹੀਂ ਇਹ ਤਾਂ ਠੀਕ ਹੈ ਠੀਕ ਹੈ ਇਹ ਗੱਲ ਨਾ ਛਡੋ ਇਹ ਗੱਲ ਨਾ ਇਹ ਮਤਲਬ ਕੁਝ ਨਾ ਕੁਝ ਤਾਂ ਹੈ ਨਾ ਜਾਂਚ ਕਰਨੀ ਹੋਣੀ ਗੰਦੀ ਜਗ ਉਹ ਕਿਉਂ ਨਹੀਂ ਕਲੀਅਰ ਗੱਲ ਕਰਦੇ ਕਿ ਲੋਕਤੰਤਰ ਜਿਹੜਾ ਅ ਅਸੀਂ ਅਸੀਂ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਕਿ ਵੋਟਾਂ ਨਮੀਆਂ ਆਪਣੇ ਇੱਕੋ ਐਡਰੈਸ ਤੇ 80-80 ਵੋਟਾਂ ਵੜ ਰਹੀਆਂ ਨੇ ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ ਸੰਜੇ ਸਿੰਘ ਸਾਡੇ ਰਾਜ ਸਭਾ ਦੇ ਮੈਂਬਰ ਉਹਨਾਂ ਦੀ ਘਰ ਵਾਲੀ ਦੀ ਵੋਟ ਕੱਟਦੀ ਕਿਉਂਕਿ ਉਹ ਨਵੀਂ ਦਿੱਲੀ ਵਿਧਾਨ ਸਭਾ 'ਚ ਪੈਂਦੇ ਸੀ ਕਈ ਵਾਰੀ ਨਹੀਂ ਪਤਾ ਲੱਗਦਾ ਇਹਨਾਂ ਨੂੰ ਐਦਾਂ ਹੀ ਕੱਟਦੀ ਬਾਅਦ ਜਦੋਂ ਪਤਾ ਲੱਗਿਆ ਫਿਰ ਕਹਿੰਦੇ ਹਾਂਜੀ ਬਣਾ ਦਾਂਗੇ ਸੋ ਇਹ ਲੋਕਤੰਤਰ ਲਈ ਬਹੁਤ ਭਾਤਕ ਚੀਜ਼ ਹੈ ਜਿੱਤੋ ਆਪਣੇ ਤੁਸੀਂ ਏਜੰਡੇ ਤੇ ਜਿੱਤੋ ਅਸੀਂ ਲੋਕਾਂ ਨੇ ਫਤਗਣੇ ਸਿਰ ਮੱਤੇ ਮੰਨਾਂਗੇ ਪਰ ਘਟੋ ਘਟ ਇਹ ਨਾ ਕਰੋ ਕਿ ਦੇਖੋ ਕਿ ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਜੱਕੇ ਨਾ ਮਾਰੋ ਦੁੱਖੀਆਂ ਨਾਲ ਜੱਕੇ ਮਾਰਨ ਦੀ ਜਿਹੜੀ ਆਤਾ ਹੈ ਇਹ ਲੋਕਤੰਤਰ ਲਈ ਖਤਰਨਾਕ ਹੈ ਦੇਖੋ ਜੀ ਮੈਂ ਕਿਸੇ ਬਿਆਨ ਨਾਲ ਤਰਨ ਤਰਨ ਦੀ ਇਲੈਕਸ਼ਨ ਨੂੰ ਨਹੀਂ ਜੋੜੂਗਾ ਤੁਸੀਂ ਸਵਾਲ ਇਹ ਪੁੱਛਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੇ ਹੋ ਜੀ ਰਾਜੇ ਬਣੇ ਕਿਤੇ ਨਾਂ ਤੇ ਵੋਟਾਂ ਮੰਗਾਂਗੇ ਸੀ ਜੇ ਰਾਜੀਪੁਰਿੰਗ ਬਿਆਨ ਦੇਤਾ ਤੇ ਤਰੰਤ ਤੰਦੀ ਇਲੈਕਸ਼ਨ ਬਦਲ ਜੂ। ਰਾਜੀਪੁਰਿੰਗ ਦਾ ਬਿਆਨ ਹੀ ਗਲਤ ਹੈ। ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬਾਅਦ ਵਿੱਚ ਮਾਫੀ ਮੰਗਣ ਲੱਗ ਜਾਂਦੇ। ਇਹ ਕਿਹੜਾ ਪਹਿਲਾ ਬਿਆਨ ਆ ਉਹਦਾ। ਉਹਦੋਂ ਪਹਿਲਾਂ ਵੀ ਇਦਾਂ ਕਰਦੇ ਰੇ ਕਾਂਗਰਸੀ ਦੀ ਮਾਨਸਿਕਤਾ ਇਹੀ ਹੈ। ਉਹ ਤਾਂ ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਕਹੋ ਜੇ ਮਟੀਰੀਅਲ ਆ ਗਿਆ, ਇਹ ਜਮੂਰੇ ਆ ਗਏ। ਇਹਨਾਂ ਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਆ ਜੀ ਆਮ ਲੋਕ ਜਿਹੜੇ। ਇਥੋਂ ਮਾਨਸਿਕਤਾ ਝਲਕਦੀ ਹੈ। ਬਾਜਵਾ ਸਾਹਿਬ ਨੇ ਇਹ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਜਾਕਰ ਸਾਹਿਬ ਨੇ ਕੀ ਕਿਹਾ ਸੀ ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਗੇ ਤਾਂ ਫਿਰ ਇਹੀ ਹਾਲ ਹੁੰਦਾ ਸੋ ਇਹਨੇ ਇਹ ਕਿਹੜਾ ਇਹ ਨਾ ਪਹਿਲਾ ਬਿਆਨ ਹੈ ਕੋਈ ਇਹਨਾਂ ਦੀ ਮਾਨਸਿਕਤਾ ਇਹੀ ਹੈ ਪਰ ਹਾਂ ਕਰਨ ਕਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਕਿ 58962 ਨੌਕਰੀ ਦੇ ਚੁੱਕੇ ਸਰਕਾਰੀ ਹੁਣ ਤੱਕ ਬਿਨਾਂ ਕਿਸੇ ਕੈਸ਼ ਤੋਂ ਤੇ ਫਰਮੈਸ਼ ਤੋਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਹੈ 48% ਮੌਤਾਂ ਸੜਕਾਂ ਤੇ ਘਟ ਗਈਆਂ ਇਹ ਗੜਕਰੀ ਸਾਹਿਬ ਨੇ ਰਾਜ ਸਭਾ ਦੇ ਵਿੱਚ ਦੱਸਿਆ ਜਿਹੜੀ ਬੱਤੀ ਹੈ ਖੇਤਾਂ ਵਾਲੀ ਉਹ ਦਿਨੇ ਆਉਂਦੀ ਹੈ ਤੇ ਅਨਲਿਮਿਟਡ ਆਉਂਦੀ ਹੈ ਬਿਜਲੀ ਜਿਹੜੀ ਘਰਾਂ ਵਾਲੀ ਹੈ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ 19 ਟੋਲ ਪਲਾਜੇ ਬੰਦ ਹੋ ਗਏ 67 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉੱਥੋਂ ਠੀਕ ਹੈ ਜੀ ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਨੇ ਸਕੂਲਾਂ ਦਾ ਕਾਇਆਪਾਲ ਟੋ ਗਿਆ ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚ ਪੜ ਕੇ ਜੇਈ ਮੈਨ ਜੇਈ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ ਆਮ ਆਦਮੀ ਕਲੀਨਿਕ ਜਿਹੜਾ ਉਹਦੇ ਚ 4 ਕਰੋੜ ਦੇ ਨੇੜੇ ਤੇੜੇ ਲੋਕ ਜਿਹੜੇ ਉਹ ਹੁਣ ਤੱਕ ਫੁੱਟਫੌਲ ਦੇ ਵਿੱਚ ਡਾਟੇ ਦੇ ਵਿੱਚ ਆਇਆ ਕੋ ਆ ਚੁੱਕੇ ਨੇ ਤੁਸੀਂ ਕਹੋਗੇ ਤਿੰਨ ਸਾਢੇ ਤਿੰਨ ਕਰੋੜ ਤਾਂ ਵਾਦੀ ਹੈ 4 ਕਰੋੜ ਕਿਵੇਂ ਆ ਗਿਆ ਕਈ ਬੰਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆ ਗਏ ਨਾ ਪਰ ਹਾਂ ਚਲੋ ਐਂ ਕਰੋ 4 ਕਰੋੜ ਨੂੰ ਪੱਤੇ ਨੀਤੀ ਵੰਡ ਦਿੰਦੇ ਆ ਤਾਂ ਵੀ 1 ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ 1/3 ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਿਆ ਅਸੀਂ ਆ ਮੁੱਦੇ ਲੈ ਕੇ ਜਾ ਰਹੇ ਹਾਂ ਸਕੂਲਾਂ ਦਾ ਪੜਾਈਆਂ ਦਾ ਇਹ ਮੁੱਦੇ ਲੈ ਕੇ ਜਾਣੇ ਲੜਾਈਆਂ ਦਾ ਇਹਨਾਂ ਦੇ ਕੈਂਡੀਡੇਟ ਕੀ ਕਹਿੰਦੇ ਨੇ ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ ਆ ਆ ਲੜਾਈਆਂ ਚ ਪਾ ਕੇ ਸਾਨੂੰ ਇਹ ਪੋਲਰਾਈਜੇਸ਼ਨ ਕਰ ਰਹੇ ਹੈ ਆ ਲੜਾਈਆਂ ਚ ਪਾ ਕੇ ਵੋਟਾਂ ਮੰਗਦੇ ਧਮਕੀਆਂ ਦੇ ਕੇ ਵੋਟਾਂ ਮੰਗਦੇ ਐਦਾਂ ਬੋਟਾ ਨਹੀਂ ਕਿ ਜੂ ਸੋ ਤਰਨ ਤਰਨ ਦੀ ਇਲੈਕਸ਼ਨ ਅੱਜ ਮੈਂ ਇਤੋਂ ਬਾਅਦ ਹੋਣਗੇ ਤਰਨ ਤਰਨ ਜਾਊਂਗਾ ਦਚਰ ਮੇਰੀ ਜਨ ਸਭਾ ਮੈਂ ਰੈਲੀਆਂ ਨੇ ਮੇਰੀ ਤੇ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇਂ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਔਰ ਜਿਸ ਤਰੀਕੇ ਦਾ ਅਸੀਂ ਮਾਹੌਲ ਦੇਖ ਰਹੇ ਹਾਂ ਚੰਗਾ ਫਲ ਤੇ ਚੰਗਾ ਫੁੱਲ ਲੱਗਣਗੇ ਔਰ ਪਰੰਤਨ ਲੱਗਦੇ ਨੂੰ ਵਿਕਾਸ ਦੇ ਲਈ ਹਾਂ ਤੇ ਪਹਿਲਾਂ ਵੀ ਤੁਰਿਆ ਉਹ ਗੱਡੀ ਹੋਰ ਤੇਜ਼ ਹੋਊਗੀ ਆਮ ਆਨੂ ਪਾਰਟੀ ਬੜੇ ਵਧੀਆ ਮਾਰਜਨ ਤੇ 14 ਤਰੀਕ ਨੂੰ ਜਿੱਤ ਰਹੀ ਹੈ